ਸਤਿ ਸ਼੍ਰੀ ਅਕਾਲ ਦਾਨਿਕਸਪੀਰਾ ਦੇਖ ਰਹੇ ਸਾਰੇ ਦਿਸਕਰ ਨੂੰ ਮੈਂ ਮਨਜੀਤ ਸਿੰਘ ਤੇ ਅੱਜ ਰੂਪਨਗਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਤੇ ਇੱਕ ਵਾਰਦਾਤ ਕਰਨ ਤੋਂ ਪਹਿਲਾਂ ਹੀ આરોપીਆਂ ਨੂੰ ਰੂਪਨਗਰ ਪੁਲਿਸ ਨੇ ਕਾਬੂ ਕਰ ਲਿਆ ਤੇ ਐਸਐਸਪੀ ਗੁਲਨੀ ਸਿੰਘ ਖੁਰਾਨਾ ਇਸ ਸਬੰਧੀ ਜਾਣਕਾਰੀ ਸਾਂਝੀ ਕਰ ਰਹੇ ਨੇ ਆਓ ਗੱਲ ਪਤ ਕਰਦੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਕਿ આરોપી ਕਾਬੂ ਹੋਏ ਬਿਲਕੁਲ ਕੱਲ ਰੂਪਨਗਰ ਪੁਲਿਸ ਨੂੰ ਕਾਫੀ ਵੱਡੀ ਸਫਲਤਾ ਹਾਸਿਲ ਹੋਈ ਹੈ ਜਦੋਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੁਝ ਬੰਦੇ ਹੈਗੇ ਨੇ ਜਿਹੜੇ ਕਿ ਸਾਡੇ ਇਲਾਕੇ ਦੇ ਵਸਨੀਕ ਚਮਕੌਰ ਸਾਹਿਬ ਦੇ ਏਰੀਆ ਵਿੱਚ ਰੋਲੂ ਮਾਜਰਾ ਪਿੰਡ ਹੈਗਾ ਉੱਥੇ ਇੱਕ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਹੈਗੇ ਨੇ ਰਣਜੀਤ ਸਿੰਘ ਜਿਹੜੇ ਕਿ ਇਟਲੀ ਦੇ ਰਹਿਣ ਵਾਲੇ ਹੈਗੇ ਰੋਲੋ ਮਾਜਰਾ ਪਿੰਡ ਦੇ ਪਿੱਛੋਂ ਰਹਿਣ ਵਾਲੇ ਹੈਗੇ ਨੇ ਇਹਨਾਂ ਨੂੰ ਮਾਰਨ ਦੀ ਨੀਅਤ ਨਾਲ ਘਰ ਵਿੱਚ ਲੁੱਟ ਕਰਨ ਦੀ ਨੀਅਤ ਨਾਲੇ ਬੰਦੇ ਇੱਥੇ ਆਏ ਸੀਗੇ ਇਹਨਾਂ ਦੇ ਕੋਲ ਵੈਪਨ ਵੀ ਸੀਗੇ ਜਿਹਦੇ ਰਿਗਾਰਡਿੰਗ ਫਿਰ ਸਾਡੇ ਐਸਪੀ ਡੀ ਸਾਹਿਬ ਦੀ ਅਗਵਾਈ ਵਿੱਚ ਡੀਐਸਪੀ ਐਨਡੀਪੀਐਸ ਡੀਐਸਪੀ ਇਨਵੈਸਟੀਗੇਸ਼ਨ ਦੀ ਅਗਵਾਈ ਐਟ ਦੋ ਟੀਮਾਂ ਵਕਰੀਆਂ ਵਕਰੀਆਂ ਜਿਹੜੀ ਸਪੈਸ਼ਲ ਬ੍ਰਾਂਚ ਦੀ ਤੇ ਸੀਆਈਏ ਦੀ ਬਣਾਈਆਂ ਗਈਆਂ ਸੀਗੀਆਂ ਜਿਨ੍ਹਾਂ ਨੇ ਮੌਕੇ ਤੇ ਜਾ ਕਰਕੇ ਰੇਡ ਕੀਤੀ ਤੇ ਸਰੈਂਡਰ ਕਰਨ ਵਾਸਤੇ ਜਿਹੜਾ ਹੈਗਾ ਇਹ ਜਿਹੜੇ ਦੋਸ਼ੀ ਸੀਗੇ ਇਹਨਾਂ ਨੂੰ ਕਿਹਾ ਗਿਆ ਦੋਸ਼ੀਆਂ ਨੇ ਸਰੈਂਡਰ ਕਰਨ ਦੀ ਬਜਾਏ ਉੱਥੇ ਫਾਇਰ ਕੀਤੇ ਜਿੱਦੇ ਵਿੱਚ ਸਾਡੀ ਪੁਲਿਸ ਪਾਰਟੀ ਵੱਲੋਂ ਵੀ ਫਾਇਰ ਕੀਤੇ ਗਏ ਔਰ ਕ੍ਰਾਸ ਫਾਇਰਿੰਗ ਜਿਹੜਾ ਹੈਗਾ ਜਿਹੜਾ ਦੋਸ਼ੀ ਕਰਨ ਵੀਰ ਸਿੰਘ ਕਨਵਾ ਹੈਗਾ ਉਹਨੂੰ ਇੱਕ ਗੋਲੀ ਜਿਹੜੀ ਹੈਗੀ ਲੱਦੇ ਚ ਲੱਗੀ ਹੈ ਜੋ ਕਿਸੇ ਵੇਲੇ ਹਸਪਤਾਲੇ ਚ ਇਸ ਵੇਲੇ ਐਡਮਿਟ ਹੈਗਾ ਔਰ ਇਹਦੇ ਵਿੱਚ ਜਿਹੜੀ ਸ਼ੁਰੂਆਤੀ ਤਾਰੀਖ ਜਿਹੜੀ ਹੈਗੀ ਉਹਦੇ ਚ ਆਪਾਂ ਪਹਿਲਾਂ ਜਿਹੜਾ 399 402 ਪੁਰਾਣੀ ਧਾਰਾਵਾਂ ਹੁੰਦੀਆਂ ਸੀਗੀਆਂ ਉਹਦੇ ਤਹਿਤ ਪਰਚਾ ਦਰਜ ਕੀਤਾ ਸੀਗਾ ਬਾਅਦ ਵਿੱਚ ਅਟੈਂਪਟ ਟੂ ਮਰਡਰ ਦੇ ਚਾਰਜਸ ਲਗਾਏ ਗਏ ਜਦੋਂ ਆਪਾਂ ਹੁਣ ਪ੍ਰੀਲਿਮਿਨਰੀ ਇਨਾਂ ਦੇ ਕੋਲ ਪੁੱਛਗਿੱਛ ਕੀਤੀ ਹੈਗੀ ਹੈ ਤੇ ਸਾਨੂੰ ਇਹ ਕਲੀਅਰ ਹੋਇਆ ਹੈਗਾ ਕਿ ਜਿਹੜਾ ਰਣਜੀਤ ਸਿੰਘ ਜੋ ਕਿ ਇਟਲੀ ਦਾ ਰਹਿਣ ਵਾਲਾ ਹੈਗਾ ਉਹਨੂੰ ਮਾਰਨ ਦਾ ਜਿਹੜਾ ਮੇਨ ਰੀਜ਼ਨ ਸੀਗਾ ਉਹ ਐ ਸੀ ਕਿ ਇਹ ਉੱਥੇ ਪ੍ਰਬੰਧਕ ਕਮੇਟੀ ਦੇ ਕਲਗੀਧਰ ਗੁਰਦੁਆਰਾ ਹੈਗਾ ਉਹਦੇ ਪ੍ਰਬੰਧਕ ਕਮੇਟੀ ਤੇ ਮੈਨੇਜਰ ਹੈ ਔਰ ਪਿੱਛੇ ਕੁਝ ਖਾਲਿਸਤਾਨੀ ਗਤੀਵਿਧੀਆਂ ਕਰਨ ਵਾਲੇ ਬੰਦੇ ਆ ਦਾ ਇਹਨਾਂ ਨੇ ਅਪੋਜ਼ ਕੀਤਾ ਸੀਗਾ ਔਰ ਉਹਦੇ ਕਰਕੇ ਇਟਲੀ ਉਹ ਉਹਨਾਂ ਨੇ ਅੱਗੇ ਕੋਈ ਦੋ ਬੰਦੇ ਜਿਹੜੇ ਕਿ ਗ੍ਰੀਸ ਤੇ ਉੱਥੇ ਦੁਬਈ ਦੇ ਰਹਿਣ ਵਾਲੇ ਹੈਗੇ ਨੇ ਲੱਬੂ ਤੇ ਮਾਨਾ ਇਹ ਪਿੱਛੋਂ ਹੁਸ਼ਿਆਰਪੁਰ ਗੜ੍ਹ ਸੰਕਰ ਦੇ ਹੀ ਰਹਿਣ ਵਾਲੇ ਹੈਗੇ ਨੇ ਔਰ ਧਮਾਈ ਪਿੰਡ ਦੇ ਉਹ ਉੱਥੇ ਇਸ ਵੇਲੇ ਰਹਿ ਰਹੇ ਨੇ ਔਰ ਇਹਨਾਂ ਨੂੰ ਅੱਗੇ ਟਾਰਗੇਟ ਕਿਲਿੰਗ ਦਾ ਜਿਹੜਾ ਹੈਗਾ ਇੱਕ ਕੰਟਰੈਕਟ ਦਿੱਤਾ ਸੀਗਾ ਜਿਨ੍ਹਾਂ ਨੇ ਆਪਣੇ ਸਾਥੀ ਜਿਹੜਾ ਕਿ ਕਰਨ ਵੀਰ ਸਿੰਘ ਕਨਵਾ ਹੈਗਾ ਔਰ ਉਹਦੇ ਨਾਲ ਜਿਹੜੇ ਐਸੋਸੀਏਟਸ ਹੈਗੇ ਉਹਨਾਂ ਨੂੰ ਕੰਟਰੈਕਟ ਦਿੱਤਾ ਕਿ ਜਾ ਕਰਕੇ ਮੌਕੇ ਤੇ ਉੱਥੇ ਪਿੰਡ ਵਿੱਚ ਰੈਕੀ ਕਰੋ ਔਰ ਇਹਨੂੰ ਮਾਰੋ ਜਿਹਦੇ ਕਰਕੇ ਚਾਰ ਵੈਪਨ ਲੈ ਕਰਕੇ ਇੱਥੇ ਆਏ ਸੀਗੇ ਔਰ ਸਾਡੀ ਪੁਲਿਸ ਪਾਰਟੀ ਨੇ ਕਾਫੀ ਮੁਸਤਦੀਦ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈਗਾ ਇਹਨਾਂ ਦੇ ਕੋਲੋਂ ਚਾਰੋਂ ਵੈਪਨ ਜਿੰਦਾ ਰੌਂਡ ਮੈਗਜ਼ੀਨ ਜਿਹੜੀ ਹੈਗੀ ਉਹ ਬਰਾਮਦ ਕੀਤੀ ਹੈਗੀ ਹੈ ਔਰ ਕਿਉਂਕਿ ਇਹਦੇ ਵਿੱਚ ਖਾਲਿਸਤਾਨੀ ਗਤਵਿਧੀਆਂ ਦਾ ਤੇ ਟਾਰਗੇਟ ਕਿਲਿੰਗ ਦਾ ਜਿਹੜਾ ਕੇਸ ਸਾਹਮਣੇ ਆਇਆ ਹੈ ਇਸ ਕਰਕੇ ਇਹਦੇ ਵਿੱਚ ਯੂਆਪਾ ਜਿਹੜਾ ਅਨਲੋਫਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਹੈਗਾ ਉਹਦਾ ਵੀ ਵਾਧਾ ਕੀਤਾ ਗਿਆ ਹੈਗਾ ਔਰ ਜਿਹੜੀ ਤਫਤੀਸ਼ ਹੈਗੀ ਔਰ ਅੱਗੇ ਕੀਤੀ ਜਾ ਰਹੀ ਹੈ ਕਿ ਜਿਹੜੇ ਬੰਦੇ ਹੈਗੇ ਨੇ ਪਰਮ ਤੇ ਬਾਬਾ ਇਹ ਕੌਣ ਹੈਗੇ ਔਰ ਜਿਹੜੇ ਬੰਦੇ ਲਵਪ੍ਰੀਤ ਤੇ ਮਾਣਾ ਹੈਗੇ ਜਿਹੜੇ ਕਿ ਆਇਡੈਂਟੀਫ ਵਾਪਸ ਲਿਆਉਣ ਵਾਸਤੇ ਜਿਹੜੀ ਹੈਗੀ ਪ੍ਰੋਸੀਡਿੰਗ ਜਿਹੜੀ ਆ ਆਪਾਂ ਸਟਾਰਟ ਕਰਨ ਲੱਗੇ ਆ। ਕਨਵਾ ਹੈਗਾ ਇਹ ਕ੍ਰਿਮినਲ ਪ੍ਰਵ੍ਰਤੀ ਦਾ ਬੰਦਾ ਹੈਗਾ ਪਹਿਲਾਂ ਵੀ ਦੋ ਮਰਡਰ ਜਿਹੜੇ ਹੈਗੇ ਨੇ ਇਹਨਾਂ ਨੇ ਕੀਤੇ ਹੈਗੇ ਨੇ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਪਹਿਲਾ ਕੇਸ ਜਿਹੜਾ ਹੈਗਾ 286 ਨੰਬਰ 2025 ਦਾ ਹੈਗਾ ਇਹ ਥਾਣਾ ਟਾਂਡਾ ਦਾ ਹੈਗਾ ਜਿਹਦੇ ਵਿੱਚ ਇਹਨਾਂ ਨੇ ਇੱਕ ਬੰਦਾ ਹੈਗਾ ਉਹਨੂੰ ਬਿੱਲਾ ਕਰਕੇ ਹੈਗਾ ਬਲਜੀਤ ਸਿੰਘ ਬਿੱਲਾ ਉਹਨੂੰ ਮਾਰਿਆ ਸੀਗਾ ਔਰ ਦੂਜਾ ਕਤਲ ਕੇਸ ਜਿਹੜਾ ਹੈਗਾ ਉਸ ਐਫਆਈਆਰ ਨੰਬਰ 70 ਹੈਗੀ ਹੈ। ਆ ਬੋਝੇਵਾਲ ਥਾਣੇ ਦੀ ਹੈਗੀ ਹੈ ਜਿਹਦੇ ਵਿੱਚ ਵੀ ਇਹਨਾਂ ਨੇ ਇੱਕ ਬੰਦੇ ਨੂੰ ਕਤਲ ਕੀਤਾ ਸੀਗਾ ਜਿਹਦੇ ਇਹ ਦੋਨੋਂ ਇਹ ਜਿਹੜਾ ਹੈਗਾ ਦੋਨੋਂ ਕੇਸਿਸ ਵਾਂਟੇ ਸੀਗਾ ਔਰ ਇਸ ਤੋਂ ਇਲਾਵਾ ਇੱਕ ਫਾਇਰਿੰਗ ਦਾ ਵੀ ਇਨਸੀਡੈਂਟ ਇਹਨਾਂ ਨੇ ਕੀਤਾ ਹੈਗਾ ਕਿਉਂਕਿ ਇਹ ਪਿੱਛੋਂ ਗੈਂਗਸਟਰ ਨਾਲ ਜੁੜੇ ਹੋਏ ਨੇ ਇਸ ਕਰਕੇ ਜਿਹੜੀ ਐਕਸਟਰਸ਼ਨ ਜਾਂ ਦੂਜੀ ਰਿਲੇਟਿਡ ਫਾਇਰਿੰਗਸ ਇਨਸੀਡੈਂਟ ਹੁੰਦੀਆਂ ਨੇ ਉਹਦੇ ਵਿੱਚ ਵੀ ਇਹ ਬੰਦੇ ਨੇ ਬੱਲਾਚੌਰ ਵਿੱਚ ਇੱਕ ਫਾਇਰਿੰਗ ਕੀਤੀ ਸੀਗੀ ਸਰ ਪਿੱਛੇ ਅੱਜ ਉਹ ਰਹੇ ਸੀਗਾ ਹੁਣੇ ਵਾਪਸ ਚਲਾ ਗਿਆ ਹੈਗਾ ਬਾਕੀ ਜਿਹੜੀ ਹੈਗੀ ਹੋਰ ਜਿਹੜੀ ਤਫਤੀਸ਼ ਹੈਗੀ ਉਹ ਕੀਤੀ ਜਾ ਰਹੀ ਹੈ ਸਰ ਕੀ ਇਹ ਰੈਕੀ ਰੁਕੀ ਕਰ ਰਹੇ ਸੀ ਉਸ ਏਰੀਆ ਦੀ ਕਿ ਬਿਲਕੁਲ ਇਹ 3 ਤਰੀਕ ਨੂੰ ਨੇ ਰੈਕੀ ਕੀਤੀ ਹੈਗੀ ਹੈ ਔਰ ਅੱਗੇ ਇਹ ਹੁਣ ਵਾਰਦਾਤ ਕਰਨ ਨੂੰ ਫਿਰਦਾ ਸੀਗਾ ਜੋ ਕਿ ਸਾਡੀ ਟੀਮ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਇਹਨੂੰ ਗ੍ਰਿਫਤਾਰ ਕਰਕੇ ਔਰ ਜਿਹੜਾ ਹੈਗਾ ਇਹਨੂੰ ਆਪਾਂ ਹੁਣ ਹਸਪਤਾਲ ਵਿੱਚ ਐਡਮਿਟ ਹੈਗਾ ਗੋਲੀ ਲੱਗਨ ਤੋਂ ਸਰ ਵੈਪਰ ਇਹ ਸਾਰੇ ਇਲੀਗਲ ਵੈਪਨ ਹੈਗੇ ਨੇ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਹੈ ਕਿ ਤਿੰਨ ਪਿਸਟਲ 32 ਬੋਰ ਦੇ ਹੈਗੇ ਨੇ ਔਰ ਇੱਕ ਕੰਟਰੀ ਮੇਡ ਵੈਪਨ ਹੈਗਾ 315 ਬੋਰ ਦਾ ਇਹ ਸਾਰੇ ਇਲੀਗਲ ਵੈਪਨ ਹੈਗੇ ਨੇ ਔਰ ਅਨਦਰ ਰਿਗਾਰਡਿੰਗ ਕਿੱਥੋਂ ਇਹ ਵੈਪਨ ਲੈ ਕਰਕੇ ਆਏ ਹੈਗੇ ਨੇ ਉਹ ਸਾਰੀ ਚੀਜ਼ਾਂ ਜਿਹੜੀਆਂ ਹੈਗੇ ਨੇ ਉਹ ਆਪਾਂ ਕਰ ਰਹੇ ਬਿਕੋਜ਼ ਜਿਹੜੇ ਬਾਹਰ ਬੈਟਰੀ ਐਂਟੀਟੀਆਂ ਆਗੇ ਨੇ ਆਹੀ ਇਹਨਾਂ ਨੂੰ ਵੈਪਨ ਪ੍ਰੋਵਾਈਡ ਕਰਾਉਂਦੇ ਜਿਹੜਾ ਮਾਣਾ ਹੈਗਾ ਬੇਸਿਕਲੀ ਗ੍ਰੀਸ ਵਿੱਚ ਬੈਠਾ ਹੋਇਆ ਉਹਨੇ ਵੈਪਨ ਪ੍ਰੋਵਾਈਡ ਕਰਾਈ ਸੀ ਕਿ ਹੁਣ ਉਹ ਅੱਕੇ ਕਿਸ ਲਿੰਕੇਜ ਦੇ ਥਰੂ ਕਰਾਈ ਸੀਗੇ ਉਹਦੀ ਤਫਤੀਸ਼ ਆਪਾਂ ਕਰਾਂਗੇ ਇਟਲੀ ਬੇਸਡ ਹੀ ਹੈਗੇ ਬਾਕੀ ਇੱਥੇ ਆਉਂਦੇ ਜਾਂਦੇ ਰਹਿੰਦੇ ਹੈਗੇ ਨੇ ਬਟ ਹੁਣ ਅੱਗੇ ਜੋ ਵੀ ਹੈਗਾ ਉਹਨਾਂ ਆਪਾਂ ਕਲੀਅਰ ਕਰਾਂਗੇ ਕਿ ਉੱਥੇ ਕੋਈ ਥ੍ਰੈਟ ਵਗੈਰਾ ਹੋਇਆ ਸੀਗਾ ਕਿੰਨੀ ਹੋਇਆ ਸੀਗਾ ਕੰਟੈਕਟ ਜਿਹੜਾ ਕਾਇਮ ਕੀਤਾ ਜਾਊਗਾ ਔਰ ਜਿਹੜੀ ਵੀ ਅਗਲੀ ਪ੍ਰੋਸੀਡਿੰਗ ਹੈਗੀਆਂ ਨੇ ਉਹਨੂੰ ਸੈਕਿਉਰਿਟੀ ਦੇਣਾ ਜਾਂ ਜਦੋਂ ਵੀ ਇੱਥੇ ਆਉਂਦੇ ਨੇ ਉਹ ਸਾਰਾ ਕੁਝ ਕੀਤਾ ਜਾਊਗਾ ਐਸਐਸਪੀ ਗੁਲਨੀ ਸਿੰਘ ਖੁਰਾਨਾ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਕਿਹਾ ਕਿ ਸ਼੍ਰੀ ਚਮਕੌਰ ਸਾਹਿਬ ਦੇ ਨੇੜੇ ਪਿੰਡ ਰੋਲੂ ਮਾਜਰਾ ਦੇ ਵਿੱਚ ਇੱਕ ਵਿਅਕਤੀ ਨੂੰ ਜਿਹੜਾ ਕੀ ਕਤਲ ਕਰਨ ਦੀ ਫਿਰਾਕ ਦੇ ਵਿੱਚ ਸਨ ਕੁਝ ਵਿਅਕਤੀ ਜਿਨ੍ਹਾਂ ਨੂੰ ਪੁਲਿਸ ਨੇ ਕਾਬੂ ਪੰਜ આરોપી ਕੁੱਲ ਜਿਹੜੇ ਕੀ ਰੂਪਨਗਰ ਪੁਲਿਸ ਨੇ ਕਾਬੂ ਕੀਤੇ ਨੇ ਤੇ ਉਹਨਾਂ ਕੋਲੋਂ ਹਥਿਆਰ ਵੀ ਬਰਾਮਦ ਕੀਤੇ ਗਏ ਨੇ ਅਗਲੀ ਕਾਰਵਾਈ ਜਿਹੜੀ ਕੀ ਪੁਲਿਸ ਵੱਲ ਕੀਤੀ ਜਾ ਰਹੀ ਹੈ ਤੇ ਜਾਂਚ ਕਰ ਰਹੀ ਹੈ ਪੁਲਿਸ ਕਿ ਇਹਨਾਂ આરોપીਆਂ ਦੇ ਹੋਰ ਕਿੱਥੇ ਕਿੱਥੇ ਲਿੰਕ ਨੇ ਰੂਪਨਗਰ ਤੋਂ ਦਿਨਿਕ ਸਵੇਰਾ ਮਨਜੀਤ ਸਿੰਘ ਦੀ ਖਾਸ ਰਿਪੋਰਟ ਚੀਕਲ ਦਾਨਿਕ ਸੁਰਾ ਦੇਖ ਰਹੇ ਸਾਰ ਜਿਸ ਕਰ ਮੈਂ ਮਨਜੀਤ ਸਿੰਘ ਤੇ ਅੱਜ ਰੂਪਨਗਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਤੇ ਇੱਕ ਵਾਰਦਾਤ ਕਰਨ ਤੋਂ ਪਹਿਲਾਂ ਹੀ આરોપીਆਂ ਨੂੰ ਰੂਪਨਗਰ ਪੁਲਿਸ ਨੇ ਕਾਬੂ ਕਰ ਲਿਆ ਤੇ ਐਸਐਸਪੀ ਗੁਲਨੀ ਸਿੰਘ ਖੁਰਾਨਾ ਇਸ ਸਬੰਧੀ ਜਾਣਕਾਰੀ ਸਾਂਝੀ ਕਰ ਰਹੇ ਨੇ ਆਓ ਗੱਲ ਪਤ ਕਰਦੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਕ આરોપી ਕਾਬੂ ਹੋਤੇ ਬਿਲਕੁਲ ਕੱਲ ਰੂਪਨਗਰ ਪੁਲਿਸ ਨੂੰ ਕਾਫੀ ਵੱਡੀ ਸਫਲਤਾ ਹਾਸਿਲ ਹੋਈ ਹੈ ਜਦੋਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੁਝ ਬੰਦੇ ਹੈਗੇ ਨੇ ਜਿਹੜੇ ਕਿ ਸਾਡੇ ਇਲਾਕੇ ਦੇ ਵਸਨੀਕ ਚੰਕੌਰ ਸਾਹਿਬ ਦੇ ਏਰੀਆ ਵਿੱਚ ਰੋਲੂ ਮਾਜਰਾ ਪਿੰਡ ਹੈਗਾ ਉੱਥੇ ਇੱਕ ਵਾਰਦਾਤ ਨੂੰ ਅ ਰਣਜੀਤ ਸਿੰਘ ਜਿਹੜੇ ਕਿ ਇਟਲੀ ਦੇ ਰਹਿਣ ਵਾਲੇ ਹੈਗੇ ਰੋਲੋ ਮਾਜਰਾ ਪਿੰਡ ਦੇ ਪਿੱਛੋਂ ਰਹਿਣ ਵਾਲੇ ਹੈਗੇ ਨੇ ਇਹਨਾਂ ਨੂੰ ਮਾਰਨ ਦੀ ਨੀਅਤ ਨਾਲ ਘਰ ਵਿੱਚ ਲੁੱਟ ਕਰਨ ਦੀ ਨੀਅਤ ਨਾਲੇ ਬੰਦੇ ਇੱਥੇ ਆਏ ਸੀਗੇ ਇਹਨਾਂ ਦੇ ਕੋਲ ਵੈਪਨ ਵੀ ਸੀਗੇ ਜਿਹਦੇ ਰਿਗਾਰਡਿੰਗ ਫਿਰ ਸਾਡੇ ਐਸਪੀ ਡੀ ਸਾਹਿਬ ਦੀ ਅਗਵਾਈ ਵਿੱਚ ਡੀਐਸਪੀ ਐਨਡੀਪੀਐਸ ਡੀਐਸਪੀ ਇਨਵੈਸਟੀਗੇਸ਼ਨ ਦੀ ਅਗਵਾਈ ਐਟ ਦੋ ਟੀਮਾਂ ਵਕਰੀਆਂ ਵਕਰੀਆਂ ਜਿਹੜੀ ਸਪੈਸ਼ਲ ਬ੍ਰਾਂਚ ਦੀ ਤੇ ਸੀਆਈਏ ਦੀ ਬਣਾਈਆਂ ਗਈਆਂ ਸੀਗੀਆਂ ਜਿਨ੍ਹਾਂ ਨੇ ਮੌਕੇ ਤੇ ਜਾ ਕਰਕੇ ਰੇਡ ਕੀਤੀ ਤੇ ਸਰੈਂਡਰ ਕਰਨ ਵਾਸਤੇ ਜਿਹੜਾ ਹੈਗਾ ਇਹ ਜਿਹੜੇ ਦੋਸ਼ੀ ਸੀਗੇ ਇਹਨਾਂ ਨੂੰ ਕਿਹਾ ਗਿਆ ਦੋਸ਼ੀਆਂ ਨੇ ਸਰੈਂਡਰ ਕਰਨ ਦੀ ਬਜਾਏ ਉੱਥੇ ਫਾਇਰ ਕੀਤੇ ਜਿਹਦੇ ਵਿੱਚ ਸਾਡੀ ਪੁਲਿਸ ਪਾਰਟੀ ਵੱਲੋਂ ਵੀ ਫਾਇਰ ਕੀਤੇ ਗਏ ਔਰ ਕ੍ਰਾਸ ਫਾਇਰਿੰਗ ਜਿਹੜਾ ਹੈਗਾ ਜਿਹੜਾ ਦੋਸ਼ੀ ਕਰਨਵੀਰ ਸਿੰਘ ਕਨਵਾ ਹੈਗਾ ਉਹਨੂੰ ਇੱਕ ਗੋਲੀ ਜਿਹੜੀ ਹੈਗੀ ਲੱਦੇ ਚ ਲੱਗੀ ਹੈ ਜੋ ਕਿਸੇ ਵੇਲੇ ਹਸਪਤਾਲੇ ਚ ਇਸ ਵੇਲੇ ਐਡਮਿਟ ਹੈਗਾ ਔਰ ਇਹਦੇ ਵਿੱਚ ਜਿਹੜੀ ਸ਼ੁਰੂਆਤੀ ਤਾਰੀਖ ਜਿਹੜੀ ਹੈਗੀ ਉਹਦੇ ਚ ਆਪਾਂ ਪਹਿਲਾਂ ਜਿਹੜਾ 399 402 ਪੁਰਾਣੀ ਧਾਰਾਵਾਂ ਹੁੰਦੀਆਂ ਸੀਗੀਆਂ ਉਹਦੇ ਤਹਿਤ ਪਰਚਾ ਦਰਜ ਕੀਤਾ ਸੀਗਾ ਬਾਅਦ ਵਿੱਚ ਅਟੈਂਪਟ ਟੂ ਮਰਡਰ ਦੇ ਚਾਰਜਸ ਲਗਾਏ ਗਏ ਜਦੋਂ ਆਪਾਂ ਹੁਣ ਪ੍ਰੀਲਿਮਿਨਰੀ ਇਨਾਂ ਦੇ ਕੋਲ ਪੁੱਛਗਿੱਛ ਕੀਤੀ ਹੈਗੀ ਹੈ ਤੇ ਸਾਨੂੰ ਇਹ ਕਲੀਅਰ ਹੋਇਆ ਹੈਗਾ ਕਿ ਜਿਹੜਾ ਰਣਜੀਤ ਸਿੰਘ ਜੋ ਕਿ ਇਟਲੀ ਦਾ ਰਹਿਣ ਵਾਲਾ ਹੈਗਾ ਉਹਨੂੰ ਮਾਰਨ ਦਾ ਜਿਹੜਾ ਮੇਨ ਰੀਜ਼ਨ ਸੀਗਾ ਉਹ ਐ ਸੀ ਕਿ ਇਹ ਉੱਥੇ ਪ੍ਰਬੰਧਕ ਕਮੇਟੀ ਦੇ ਕਲਗੀਧਰ ਗੁਰਦੁਆਰਾ ਹੈਗਾ ਉਹਦੇ ਪ੍ਰਬੰਧਕ ਕਮੇਟੀ ਤੇ ਮੈਨੇਜਰ ਹੈ ਔਰ ਪਿੱਛੇ ਕੁਝ ਖਾਲਿਸਤਾਨੀ ਗਤੀਵਿਧੀਆਂ ਕਰਨ ਵਾਲੇ ਬੰਦੇ ਆ ਦਾ ਇਹਨਾਂ ਨੇ ਅਪੋਜ਼ ਕੀਤਾ ਸੀਗਾ ਔਰ ਉਹਦੇ ਕਰਕੇ ਇਟਲੀ ਉਹ ਉਹਨਾਂ ਨੇ ਅੱਗੇ ਕੋਈ ਦੋ ਬੰਦੇ ਜਿਹੜੇ ਕਿ ਗ੍ਰੀਸ ਤੇ ਉੱਥੇ ਦੁਬਈ ਦੇ ਰਹਿਣ ਵਾਲੇ ਹੈਗੇ ਨੇ ਲੱਬੂ ਤੇ ਮਾਨਾ ਇਹ ਪਿੱਛੋਂ ਹੁਸ਼ਿਆਰਪੁਰ ਗੜ੍ਹ ਸੰਕਰ ਦੇ ਹੀ ਰਹਿਣ ਵਾਲੇ ਹੈਗੇ ਨੇ ਔਰ ਧਮਾਈਪਿੰਡ ਦੇ ਉਹ ਉੱਥੇ ਇਸ ਵੇਲੇ ਰਹਿ ਰਹੇ ਨੇ ਔਰ ਇਹਨਾਂ ਨੂੰ ਅੱਗੇ ਟਾਰਗੇਟ ਕਿਲਿੰਗ ਦਾ ਜਿਹੜਾ ਹੈਗਾ ਇੱਕ ਕੰਟਰੈਕਟ ਦਿੱਤਾ ਸੀਗਾ ਜਿਨ੍ਹਾਂ ਨੇ ਆਪਣੇ ਸਾਥੀ ਜਿਹੜਾ ਕਿ ਕਰਨ ਵੀਰ ਸਿੰਘ ਕਨਵਾ ਹੈਗਾ ਔਰ ਉਹਦੇ ਨਾਲ ਜਿਹੜੇ ਐਸੋਸੀਏਟਸ ਹੈਗੇ ਉਹਨਾਂ ਨੂੰ ਕੰਟਰੈਕਟ ਦਿੱਤਾ ਕਿ ਜਾ ਕਰਕੇ ਮੌਕੇ ਤੇ ਉਥੇ ਪਿੰਡ ਵਿੱਚ ਰੈਕੀ ਕਰੋ ਔਰ ਇਹਨੂੰ ਮਾਰੋ ਜਿਹਦੇ ਕਰਕੇ ਚਾਰ ਵੈਪਨ ਲੈ ਕਰਕੇ ਇੱਥੇ ਆਏ ਸੀਗੇ ਔਰ ਸਾਡੀ ਪੁਲਿਸ ਪਾਰਟੀ ਨੇ ਕਾਫੀ ਮੁਸਤਦੀਦ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈਗਾ ਇਹਨਾਂ ਦੇ ਕੋਲੋਂ ਚਾਰੋਂ ਵੈਪਨ ਜਿੰਦਾ ਰੌਂਡ ਮੈਗਜ਼ੀਨ ਜਿਹੜੀ ਹੈਗੀ ਉਹ ਬਰਾਮਦ ਕੀਤੀ ਹੈਗੀ ਹੈ ਔਰ ਚੁਕਿ ਇਹਦੇ ਵਿੱਚ ਖਾਲਿਸਤਾਨੀ ਗਤਵੇਦੀਆਂ ਦਾ ਤੇ ਟਾਰਗੇਟ ਕਿਲਿੰਗ ਦਾ ਜਿਹੜਾ ਕੇਸ ਸਾਹਮਣੇ ਆਇਆ ਇਸ ਕਰਕੇ ਦੇ ਵਿੱਚ ਯੂਆਪਾ ਜਿਹੜਾ ਅਨਲੋਵਲ ਐਕਟੀਵਿਟੀਜ਼ ਪ੍ਰਿਵੈਂਸ਼ਨ ਐਕਟ ਹੈਗਾ ਉਹਦਾ ਵੀ ਵਾਧਾ ਕੀਤਾ ਗਿਆ ਹੈਗਾ ਔਰ ਜਿਹੜੀ ਤਫਤੀਸ਼ ਹੈਗੀ ਔਰ ਅੱਗੇ ਕੀਤੀ ਜਾ ਰਹੀ ਹੈ ਕਿ ਜਿਹੜੇ ਬੰਦੇ ਹੈਗੇ ਨੇ ਪਰਮ ਤੇ ਬਾਬਾ ਇਹ ਕੌਣ ਹੈਗੇ ਔਰ ਜਿਹੜੇ ਬੰਦੇ ਲਵ ਪ੍ਰੀਤ ਤੇ ਮਾਣਾ ਹੈਗੇ ਜਿਹੜੇ ਕਿ ਆਇਡੈਂਟੀਫਾਈ ਹੋਏ ਨੇ ਉਹਨਾਂ ਨੂੰ ਵਾਪਸ ਲਿਆਉਣ ਵਾਸਤੇ ਜਿਹੜੀ ਹੈਗੀ ਪ੍ਰੋਸੀਡਿੰਗ ਜਿਹੜੀ ਆ ਆਪਾਂ ਸਟਾਰਟ ਕਰਨ ਲੱਗੇ ਆ। ਕਨਵਾ ਹੈਗਾ ਕ੍ਰਿਮినਲ ਪ੍ਰਵ੍ਰਤੀ ਦਾ ਬੰਦਾ ਹੈਗਾ ਪਹਿਲਾਂ ਵੀ ਦੋ ਮਰਡਰ ਜਿਹੜੇ ਹੈਗੇ ਨੇ ਇਹਨਾਂ ਨੇ ਕੀਤੇ ਹੈਗੇ ਨੇ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇੱਕ ਪਹਿਲਾ ਕੇਸ ਜਿਹੜਾ ਹੈਗਾ 286 ਨੰਬਰ 2025 ਦਾ ਹੈਗਾ ਇਹ ਥਾਣਾ ਟਾਂਡਾ ਦਾ ਹੈਗਾ ਜਿਹਦੇ ਵਿੱਚ ਇਹਨਾਂ ਨੇ ਇੱਕ ਬੰਦਾ ਹੈਗਾ ਉਹਨੂੰ ਬਿੱਲਾ ਕਰਕੇ ਹੈਗਾ ਬਲਜੀਤ ਸਿੰਘ ਬਿੱਲਾ ਉਹਨੂੰ ਮਾਰਿਆ ਸੀਗਾ ਔਰ ਦੂਜਾ ਕਤਲ ਕੇਸ ਜਿਹੜਾ ਹੈਗਾ ਉਸ ਐਫਆਈਆਰ ਨੰਬਰ 70 ਹੈਗੀ ਹੈ ਆ ਬੋਜੇਵਾਲ ਥਾਣੇ ਦੀ ਹੈਗੀ ਹੈ ਜਿਹਦੇ ਵਿੱਚ ਵੀ ਇਹਨਾਂ ਨੇ ਇੱਕ ਬੰਦੇ ਨੂੰ ਕਤਲ ਕੀਤਾ ਸੀਗਾ ਜਿਹਦੇ ਵਿੱਚ ਇਹ ਦੋਨੋਂ ਇਹ ਜਿਹੜਾ ਹੈਗਾ ਦੋਨੋਂ ਕੇਸਿਸ ਵੰਟੇ ਸੀਗਾ ਔਰ ਇਸ ਤੋਂ ਇਲਾਵਾ ਇੱਕ ਫਾਇਰਿੰਗ ਦਾ ਵੀ ਇਨਸੀਡੈਂਟ ਇਹਨਾਂ ਨੇ ਕੀਤਾ ਹੈਗਾ ਕਿਉਂਕਿ ਇਹ ਪਿੱਛੋਂ ਗੈਂਗਸਟਰ ਨਾਲ ਜੁੜੇ ਹੋਏ ਨੇ ਇਸ ਕਰਕੇ ਜਿਹੜੀ ਐਕਸਟੋਰਸ਼ਨ ਜਾਂ ਦੂਜੀ ਰਿਲੇਟਿਡ ਫਾਇਰਿੰਗਸ ਐਕਸੀਡੈਂਟ ਹੁੰਦੀਆਂ ਨੇ ਉਹਦੇ ਵਿੱਚ ਵੀ ਇਹ ਬੰਦੇ ਨੇ ਬੱਲਾਚੌਰ ਵਿੱਚ ਇੱਕ ਫਾਇਰਿੰਗ ਕੀਤੀ ਸੀ ਤਰੀਕਾ ਸਵੈਰਨ ਦੀ ਐ ਪਿਛੇ ਆਇਆ ਹੋਇਆ ਸੀਗਾ ਹੁਣ ਐ ਵਾਪਸ ਚਲਾ ਗਿਆ ਹੈਗਾ ਬਾਕੀ ਜਿਹੜੀ ਹੈਗੀ ਹੋਰ ਜਿਹੜੀ ਤਫਤੀਸ਼ ਹੈਗੀ ਉਹ ਕੀਤੀ ਜਾ ਰਹੀ ਹੈ ਸਰ ਕੀ ਰੈਕੀ ਰੁਕੀ ਕਰ ਰਹੇ ਸੀ ਉਸ ਏਰੀਆ <li> ਬਿਲਕੁਲ ਇਹ 3 ਤਰੀਕ ਨੂੰ ਇਹਨੇ ਰੈਕੀ ਕੀਤੀ ਹੈਗੀ ਹੈ ਔਰ ਅੱਗੇ ਇਹ ਹੁਣ ਵਾਰਦਾਤ ਕਰਨ ਨੂੰ ਫਿਰਦਾ ਸੀਗਾ ਜੋ ਕਿ ਸਾਡੀ ਟੀਮ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਇਹਨੂੰ ਗ੍ਰਿਫਤਾਰ ਕਰਕੇ ਔਰ ਜਿਹੜਾ ਹੈਗਾ ਇਹਨੂੰ ਆਪਾਂ ਹੁਣ ਹਸਪਤਾਲ ਵਿੱਚ ਐਡਮਿਟ ਹੈਗਾ ਗੋਲੀ ਲੱਗਨ ਤੋਂ ਸਰ ਵੈਪਨ ਇਹ ਸਾਰੇ ਇਲੀਗਲ ਵੈਪਨ ਹੈਗੇ ਨੇ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਹੈ ਕਿ ਤਿੰਨ ਪਿਸਟਲ 32 ਬੋਰ ਦੇ ਹੈਗੇ ਨੇ ਔਰ ਇੱਕ ਕੰਟਰੀ ਮੇਡ ਵੈਪਨ ਹੈਗਾ 315 ਬੋਰ ਦਾ ਇਹ ਸਾਰੇ ਇਲੀਗਲ ਵੈਪਨ ਹੈਗੇ ਨੇ ਔਰ ਅਨਦਰ ਰਿਗਾਰਡਿੰਗ ਕਿੱਥੋਂ ਇਹ ਵੈਪਨ ਲੈ ਕਰਕੇ ਆਏ ਹੈਗੇ ਨੇ ਉਹ ਸਾਰੀ ਚੀਜ਼ਾਂ ਜਿਹੜੀਆਂ ਹੈਗੇ ਨੇ ਉਹ ਆਪਾਂ ਕਰ ਰਹੇ ਬਿਕੋਜ਼ ਜਿਹੜੇ ਬਾਹਰ ਬੈਟਰੀ ਐਂਟੀਟੀਆਂ ਆਗੇ ਨੇ ਆਹੀ ਇਹਨਾਂ ਨੂੰ ਵੈਪਨ ਪ੍ਰੋਵਾਈਡ ਕਰਾਉਂਦੇ ਜਿਹੜਾ ਮਾਣਾ ਹੈਗਾ ਬੇਸਿਕਲੀ ਗ੍ਰੀਸ ਇਸ ਬੈਠਾ ਹੋਇਆ ਉਹਨੇ ਵੈਪਨ ਪ੍ਰੋਵਾਈਡ ਕਰਾਈ ਸੀ ਕਿ ਹੁਣ ਉਹ ਅੱਕੇ ਕਿਸ ਲਿੰਕੇਜ ਦੇ ਥਰੂ ਕਰਾਈ ਸੀਗੇ ਉਹਦੀ ਤਫਤੀਸ਼ ਆਪਾਂ ਕਰਾਂਗੇ ਇਟਲੀ ਬੇਸਡ ਹੀ ਹੈਗੇ ਬਾਕੀ ਇੱਥੇ ਆਉਂਦੇ ਜਾਂਦੇ ਰਹਿੰਦੇ ਹੈਗੇ ਨੇ ਬਟ ਹੁਣ ਅੱਗੇ ਜੋ ਵੀ ਹੈਗਾ ਉਹਨਾਂ ਆਪਾਂ ਕਲੀਅਰ ਕਰਾਂਗੇ ਕਿ ਉੱਥੇ ਕੋਈ ਥ੍ਰੈਟ ਵਗੈਰਾ ਹੋਇਆ ਸੀਗਾ ਕਿੰਨੀ ਹੋਇਆ ਸੀਗਾ ਕੰਟੈਕਟ ਜਿਹੜਾ ਕਾਇਮ ਕੀਤਾ ਜਾਊਗਾ ਔਰ ਜਿਹੜੀ ਵੀ ਅਗਲੀ ਪ੍ਰੋਸੀਡਿੰਗ ਹੈਗੀਆਂ ਨੇ ਉਹਨੂੰ ਸੈਕਿਉਰਿਟੀ ਦੇਣਾ ਜਾਂ ਜਦੋਂ ਵੀ ਇੱਥੇ ਆਉਂਦੇ ਨੇ ਉਹ ਸਾਰਾ ਕੁਝ ਕੀਤਾ ਜਾਊਗਾ ਐਸਐਸਪੀ ਗੁਲਨੀ ਸਿੰਘ ਖੁਰਾਨਾ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਕਿਹਾ ਕਿ ਸ਼੍ਰੀ ਚਮਕੌਰ ਸਾਹਿਬ ਦੇ ਨੇੜੇ ਪਿੰਡ ਰੌਲੂ ਮਾਜਰਾ ਦੇ ਵਿੱਚ ਇੱਕ ਵਿਅਕਤੀ ਨੂੰ ਜਿਹੜਾ ਕੀ ਕਤਲ ਕਰਨ ਦੀ ਫਿਰਾਕ ਦੇ ਵਿੱਚ ਸਨ ਕੁਝ ਵਿਅਕਤੀ ਜਿਨ੍ਹਾਂ ਨੂੰ ਪੁਲਿਸ ਨੇ ਕਾਬੂ ਪੰਜ આરોપી ਕੁੱਲ ਜਿਹੜੇ ਕੀ ਰੂਪਨਗਰ ਪੁਲਿਸ ਨੇ ਕਾਬੂ ਕੀਤੇ ਨੇ ਤੇ ਉਹਨਾਂ ਕੋਲੋਂ ਹਥਿਆਰ ਵੀ ਬਰਾਮਦ ਕੀਤੇ ਗਏ ਨੇ ਅਗਲੀ ਕਾਰਵਾਈ ਜਿਹੜੀ ਕੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਤੇ ਜਾਂਚ ਕਰ ਰਹੀ ਹੈ ਪੁਲਿਸ ਕਿ ਇਹਨਾਂ આરોપીਆਂ ਦੇ ਹੋਰ ਕਿੱਥੇ ਕਿੱਥੇ ਲਿੰਕ ਨੇ ਰੂਪਨਗਰ ਤੋਂ ਦੈਨਿਕ ਸਵੇਰਾ ਮਨਜੀਤ ਸਿੰਘ ਦੀ ਖਾਸ ਰਿਪੋਰਟ